ਸਤਿ ਸ਼੍ਰੀ ਅਕਾਲ ਦੋਸਤੋ। ਲਓ ਵੀ ਮਿੱਤਰੋ, ਅੱਜ ਘਰ ਵਾਲੀ ਬਾਜੀ ਉੱਡੀ ਹੈ, ਛੇ ਛੇ ਕਬੂਤਰ ਉੱਡੇ ਨੇ ਇਸ ਬਾਜੀ ਦੇ ਵਿੱਚ। ਠੀਕ ਹੈ ਜੀ। ਮੁਕੇਰੀਆਂ ਹੈਰੀ ਪਿਜਨ ਕਲੱਬ ਵੱਲੋਂ ਇਹ ਬਾਜੀ ਉੱਡੀ ਹੈ ਜੀ, ਜਿਹਦੇ ਵਿੱਚ ਛੇ ਕਬੂਤਰ ਉਡਾਏ ਗਏ ਤੇ ਛੇਆਂ ਦਾ ਟਾਈਮ ਨੋਟ ਆ। ਇੱਕੀ ਖੁੱਡੇ ਟੋਟਲ ਉੱਡੇ ਨੇ ਜੀ ਇਸ ਬਾਜੀ ਦੇ ਵਿੱਚ, ਇੱਕੀ ਛੱਤਾਂ ਉੱਡੀਆਂ ਨੇ ਇਸ ਬਾਜੀ ਦੇ ਵਿੱਚ ਔਰ ਛੇ ਕਬੂਤਰਾਂ ਦਾ ਟਾਈਮ ਨੋਟ ਆ। ਫਿਰ ਤੁਹਾਨੂੰ ਦੱਸ ਦਈਏ ਜੀ, ਮੁਕੇਰੀਆਂ ਦਾ ਏਰੀਆ ਹੈ ਜੀ, ਮੁਕੇਰੀਆਂ, ਦਸੂਹਾ, ਹਾਜੀਪੁਰ ਤੇ ਗੁਰਦਾਸਪੁਰ ਦੇ ਦੋ ਖੁੱਡੇ ਨੇ ਜੀ ਇਹਦੇ ਵਿੱਚ। ਤੇ ਮੈਚ ਜਿਹੜਾ ਹੈਗਾ ਜੀ ਪੂਰਾ ਵਧੀਆ ਚੱਲ ਰਿਹਾ ਇਸ ਟਾਈਮ। ਤੇ ਮੁਨਸਫ ਬਾਈ ਆਏ ਹੋਏ ਨੇ, ਕਾਲੂ ਵੀਰੇ ਨੀਚੇ ਲੰਗਰ ਛਕ ਰਹੇ ਨੇ, ਨਾਲ ਮਨੀਸ਼ ਭਰਾ ਬੈਠਾ ਆ। ਬਾਜੀ ਚੱਲ ਰਹੀ ਹੈ ਇਸ ਟਾਈਮ ਜੀ। ਇਹ ਸਾਡੀ ਛੱਤ ਹੈ ਜੀ ਮਤਾਪੁਰ ਤੋਂ, ਠੀਕ ਹੈ ਜੀ। ਇਹਦੇ ਵਿੱਚ ਜਿਹੜੇ ਹੈਗੇ ਛੇ ਕਬੂਤਰ ਉੱਡੇ ਨੇ ਤੇ ਛੇਆਂ ਦਾ ਹੀ ਟਾਈਮ ਨੋਟ ਆ ਬਾਈ ਜੀ। ਹੈਰੀ ਪੀਜਨ ਕਲੱਬ ਮੁਕੇਰੀਆਂ ਵੱਲੋਂ ਜਿਹੜਾ ਇਹ ਟੂਰਨਾਮੈਂਟ ਬਾਈ ਕਰਵਾਇਆ ਜਾ ਰਿਹਾ। ਫੇਰ ਦੱਸ ਦਈਏ, ਇੱਕੀ ਛੱਤਾਂ ਜਿਹੜੀਆਂ ਇਹਦੇ ਵਿੱਚ ਉੱਡੀਆਂ ਨੇ। ਬਹੁਤ ਵਧੀਆ ਬਾਈ ਜੀ, ਬਹੁਤ ਵਧੀਆ ਵੀਰ ਜੀ। ਸ਼ੌਂਕੀ ਸਰਦਾਰ ਬਾਈ। ਟੋਟਲ ਜਿਹੜੇ ਫੇਰ ਦੱਸ ਦਈਏ, ਹਰ ਖੁੱਡੇ ਤੋਂ ਛੇ ਕਬੂਤਰ ਉੱਡੇ ਨੇ ਔਰ ਛੇ ਦਾ ਹੀ ਟਾਈਮ ਨੋਟ ਹੋਣਾ ਬਾਈ, ਘੰਟੇ, ਮਿੰਟ, ਸਕਿੰਟ। ਬੜੀਆ ਜਾਹਿਦ ਬਾਈ। ਛੇ ਵਜੇ ਉਡਾਏ ਗਏ ਸੀ ਜੀ, ਛੇ ਵਜੇ ਛੇ ਕਬੂਤਰ ਉਡਾ ਦਿੱਤੇ ਸੀ ਸੁਬਹ ਤੇ ਦਸ ਵਜੇ ਦਾ ਬਾਰਡਰ ਹੈ ਜੀ। ਜੇ ਕੋਈ ਦਸ ਵਜੇ ਤੋਂ ਪਹਿਲਾਂ ਬੈਠ ਜਾਂਦਾ, ਉਹਦਾ ਟਾਈਮ ਜ਼ੀਰੋ ਹੋ ਜਾਣਾ, ਉਹ ਨਹੀਂਗਾ ਪੈਣਾ। ਦਸ ਵਜੇ ਤੋਂ ਬਾਅਦ ਜਿਹੜੀ ਹੈਗੀ ਆ ਟਾਈਮ ਦੀ ਗਿਣਤੀ ਜਿਹੜੀ ਉਹ ਸ਼ੁਰੂ ਹੋਣੀ ਆ ਬਾਈ। ਫੇਰ ਤੁਹਾਨੂੰ ਦੱਸ ਦਈਏ, ਇੱਕ ਹੋਰ ਚੀਜ਼ ਦੱਸੀਏ, ਇਹ ਦੇਖੋ, ਇਹ ਛੱਤ ਹੈ ਤੇ ਦਸ ਕਬੂਤਰ ਕੱਟੇ ਹੋਏ ਜਿਹੜੇ ਹੈਗੇ ਉਹ ਥੱਲੇ ਛੱਡੇ ਹੋਏ ਨੇ। ਇਹ ਰੂਲ ਹੈ ਕਿ ਘੱਟੋ ਘੱਟ ਦਸ ਕਬੂਤਰ ਥੱਲੇ ਜਿਹੜੇ ਆ ਛੱਡੇ ਜਾਣੇ ਆ ਜੀ। ਤੇ ਦਸ ਵਜੇ ਤੋਂ ਬਾਅਦ ਟਾਈਮ ਦੀ ਜਿਹੜੀ ਉਹ ਗਿਣਤੀ ਸ਼ੁਰੂ ਹੋ ਜਾਏਗੀ। ਨੇੜੇ ਨੇੜੇ ਕਰਕੇ ਤੁਹਾਨੂੰ ਦਿਖਾਉਂਦੇ ਆ। ਉਹ ਪਰੇ ਕੂਲਰ ਦੇ ਕੋਲ ਚਲੇ ਗਏ ਨੇ ਕੁਝ ਕਬੂਤਰ, ਕਿਉਂਕਿ ਛੱਤ ਤੇ ਕੂਲਰ ਵੀ ਲਾਇਆ ਹੋਇਆ ਆ। ਟੋਟਲ ਜਿਹੜੇ ਹੈਗੇ ਆ ਇੱਕੀ ਖੁੱਡੇ ਉੱਡੇ ਆ, ਇੱਕੀਆਂ ਥਾਵਾਂ ਤੋਂ ਛੇ ਛੇ ਕਬੂਤਰ ਉੱਡ ਚੁੱਕੇ ਆ ਬਾਈ ਜੀ। ਔਰ ਅਸਮਾਨ ਦੇ ਵਿੱਚ ਜਿਹੜੇ ਹੈਗੇ ਆ ਕਬੂਤਰ ਬਾਕੀ ਦੇ ਉੱਡ ਰਹੇ ਨੇ ਜੀ।
ਲਗਭਗ ਇਸ ਟਾਈਮ ਉੱਨੀ ਕੋਠੇ ਆ ਜਿਨ੍ਹਾਂ ਦੇ ਛੇ ਛੇ ਨੇ, ਦੋ ਛੱਤਾਂ ਦੇ ਉੱਤੇ ਇੱਕ ਇੱਕ ਕਬੂਤਰ ਜੀ ਬੈਠ ਚੁੱਕਾ ਆ। ਬਾਕੀ ਉੱਨੀ ਛੱਤਾਂ ਤੇ ਹੱਲੇ ਤੱਕ ਛੇ ਦੇ ਛੇ ਕਬੂਤਰ ਉੱਡ ਰਹੇ ਨੇ। ਬਾਜੀ ਅੱਜ ਕਿੰਨੇ ਵਜੇ ਤੱਕ ਜਾਂਦੀ ਦੇਖੋ। ਅੱਜ ਦਿਨ ਵਧੀਆ ਲੱਗ ਗਿਆ ਜੀ, ਜਿਵੇਂ ਕੱਲ੍ਹ ਪਰਸੋਂ ਦੋ ਦਿਨ ਥੋੜ੍ਹੇ ਜਿਹੇ ਮੱਧਮ ਜਿਹੇ ਰਹੇ ਨੇ, ਪਰ ਅੱਜ ਦਾ ਦਿਨ ਜਿਹੜਾ ਹੈਗਾ ਪੂਰਾ ਨਿਖਾਰ ਲੈ ਗਿਆ। ਅਸਮਾਨ ਬਿਲਕੁਲ ਸਾਫ਼ ਹੈ ਜੀ, ਐਨ ਚਮਕ ਰਿਹਾ ਪੂਰਾ ਸੂਰਜ। ਅੱਜ ਅੱਜ ਬਦਲੀ ਕੋਈ ਨਹੀਂ ਹੈਗੀ ਉੱਪਰ ਬਾਈ ਜੀ, ਤੇ ਮੈਚ ਉੱਡ ਰਿਹਾ ਪੂਰਾ ਵਧੀਆ। ਛੇ ਦੇ ਛੇ ਕਬੂਤਰ ਲਗਭਗ ਸਾਰੇ ਭਰਾਵਾਂ ਦੇ ਉੱਡਦੇ ਆ। ਦੋ ਵੀਰਾਂ ਦਾ ਜਿਹੜਾ ਇੱਕ ਇੱਕ ਕਬੂਤਰ ਬੈਠਾ ਹੁਣ ਤੱਕ ਜੀ। ਇਹ ਛੱਤ ਹੈਗੀ ਜੀ ਆਪਣੀ ਮਤਾਪੁਰ ਤੋਂ Virat Pigeon Club ਵਾਲਿਆਂ ਦੀ ਛੱਤ ਹੈ ਜੀ, ਇੱਥੇ ਵੀ ਛੇ ਕਬੂਤਰ ਉੱਡ ਰਹੇ ਨੇ। ਤੇ ਇਹ ਹੈ ਜੀ ਮੁਨਸਫ ਵੀਰ ਆਪਣਾ ਕਾਲੂ ਭਰਾ, ਜਿਨ੍ਹਾਂ ਨੇ ਰੋਟੀ ਪਾਣੀ ਛਕਿਆ ਆ ਤੇ ਹੁਣ ਜਿਹੜਾ ਹੈਗਾ ਆ ਪੂਰਾ ਜਿਹੜੀ ਚੈਕਿੰਗ ਇਹਨਾਂ ਦੀ ਆ, ਹਰ ਵੇਲੇ ਧਿਆਨ ਹੁੰਦਾ, ਸਾਰੇ ਕਬੂਤਰ ਬਾਈ ਹੁਣੀ ਟਾਈਮ ਟੂ ਟਾਈਮ ਚੈੱਕ ਕਰ ਰਹੇ ਨੇ। ਤੇ ਆਪਾਂ ਦੂਜੀਆਂ ਛੱਤਾਂ ਤੇ ਜਾ ਕੇ ਤੁਹਾਨੂੰ ਹੋਰ ਛੱਤਾਂ ਦਾ ਵੀ ਸ਼ੌਂਕ ਕਰਾਵਾਂਗੇ ਜੀ, ਜਿੱਥੇ ਵੀ ਪਹੁੰਚਾਂਗੇ ਮੇਰੇ ਭਰਾ। ਤੇ ਅੱਜ ਕੌਣ ਜਿੱਤਦਾ ਕੌਣ ਹਾਰਦਾ, ਸ਼ਾਮ ਨੂੰ ਇੱਕ ਬਾਈ ਜੀ ਵੀਡੀਓ ਬਣਾ ਕੇ ਤੁਹਾਡੇ ਨਾਲ ਆਪਾਂ ਸ਼ੇਅਰ ਜ਼ਰੂਰ ਕਰਾਂਗੇ ਜੀ। ਸ਼ੁਭਮ ਸ਼ਰਮਾ ਸੀਪੀ ਵੀਰੇ ਹੁਣਾਂ ਦੀ ਅੱਜ ਛੱਤ ਨਹੀਂ ਉੱਡੀ। ਉਹਨਾਂ ਦੇ ਕਬੂਤਰ ਪਿਛਲੇ ਮੈਚ ਦੇ ਵਿੱਚ ਚਾਰ ਕਬੂਤਰ ਜਿਹੜੇ ਉੱਪਰੋਂ ਨਹੀਂ ਆਏ, ਜਿਸ ਕਰਕੇ ਉਹਨਾਂ ਕੋਲ ਕਬੂਤਰ ਘਟ ਗਏ ਤੇ ਇਸ ਵਾਰ ਜਿਹੜੀ ਉਹਨਾਂ ਦੀ ਛੱਤ ਨਹੀਂ ਗਈ ਉੱਡੀ। ਤੇ ਅੱਜ ਜਿਹੜੀਆਂ ਹੈਗੀਆਂ ਮੁਕੇਰੀਆਂ, ਹਾਜੀਪੁਰ, ਦਸੂਹਾ ਤੇ ਗੁਰਦਾਸਪੁਰ ਦੀਆਂ ਫੇਰ ਦੱਸੀਏ ਦੋ ਛੱਤਾਂ ਨੇ, ਇੱਕ ਹੈਗੀ ਆ ਨਿੱਕੂ ਬਰਸੋਲੇ ਦੀ ਤੇ ਦੂਜੀ ਹੈਗੀ ਆ ਫੌਜੀ ਗੁਰਨਾਮ ਫੌਜੀ ਦਰਾਂਗਲਾ ਭਾਜੀ ਹੁਣਾਂ ਦੀ। ਇਹ ਛੱਤਾਂ ਜਿਹੜੀਆਂ ਉੱਡ ਰਹੀਆਂ ਜੀ। ਬਾਕੀ ਪੂਰਾ ਵਧੀਆ ਮਾਹੌਲ ਬਣਿਆ ਹੋਇਆ ਹੈ ਇਸ ਵੇਲੇ ਜੀ, ਤੇ ਕਿਉਂਕਿ ਮੈਚ ਬਹੁਤ ਇੰਟਰਸਟਿੰਗ ਹੋ ਜਾਂਦਾ ਆ, ਐਂਡਲੇ ਸਮੇਂ ਤੇ ਜਾ ਕੇ ਫਿਰ ਪੂਰਾ ਜ਼ੋਰ ਲੱਗਾ ਹੁੰਦਾ ਆ। ਇਹਦੇ ਰੂਲ ਬੜੇ ਪੱਕੇ ਆ ਜੀ, ਜੇ ਕਬੂਤਰ ਕੋਈ ਘਰੋਂ ਬਾਹਰ ਬੈਠ ਗਿਆ, ਪੰਜਾਹ ਫੁੱਟ ਦਾ ਏਰੀਆ ਦਿੱਤਾ ਗਿਆ ਆ, ਤਾਂ ਉਹ ਕਬੂਤਰ ਜਿਹੜਾ ਉਹ ਕੱਟਿਆ ਜਾਊਗਾ ਜੀ। ਇਹ ਰੂਲ ਜਿਹੜੇ ਹੈਗੇ ਪੱਕੇ ਫਿਕਸ ਨੇ। ਇੱਕ ਵਾਰ ਜਿਹੜਾ ਪੰਜ ਮਿੰਟ ਦਾ ਸਮਾਂ ਦਿੱਤਾ ਜਾਂਦਾ ਸਵੇਰੇ ਕਬੂਤਰ ਉਡਾਉਣ ਨੂੰ, ਪੰਜ ਮਿੰਟ ਉਡਾਉਣ ਤੋਂ ਬਾਅਦ ਤੁਸੀਂ ਕੁਝ ਨਹੀਂ ਕਰ ਸਕਦੇ। ਕੁਲਦੀਪ ਸਿੰਘ ਬਹੁਤ ਵਧੀਆ ਮਿੱਤਰੋ, ਤੁਸੀਂ ਦੱਸੋ ਜੀ। ਆਪਣੇ ਸੱਜਣ ਜਿੰਨੇ ਵੀ ਨਾਲ ਜੁੜੇ ਨੇ ਸਭ ਦਾ ਦਿਲੋਂ ਧੰਨਵਾਦ ਆ। ਇੱਕ ਬੇਨਤੀ ਆ ਕਿ ਲਿੰਕ ਸ਼ੇਅਰ ਕਰ ਦਿਆ ਕਰੋ, ਤੇ ਜਿਹੜੇ ਵੀਰਾਂ ਨੇ ਆਪਣਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਹੋਇਆ ਵੀਰੇ ਜ਼ਰੂਰ ਕਰਿਓ, ਬਹੁਤ ਧੰਨਵਾਦੀ ਹੋਵਾਂਗੇ ਤੁਹਾਡੇ ਜੀ। ਤੇ ਇਸ ਟਾਈਮ ਸ਼ੌਂਕ ਜਿਹੜਾ ਤੁਸੀਂ ਕਰ ਰਹੇ ਹੋ Virat Pigeon Club ਦੀ ਇਹ ਛੱਤ ਆ, ਫੇਰ ਤੁਹਾਨੂੰ ਦਿਖਾ ਦਈਏ ਇੱਕ ਵਾਰੀ। ਇਹ ਹੈ ਜੀ, ਛੱਤ ਤੇ ਜਾਣਾ ਅਲਾਊਡ ਨਹੀਂ ਹੁੰਦਾ ਜੀ, ਛੱਤ ਤੇ ਕੋਈ ਵੀ ਜਾ ਨਹੀਂ ਸਕਦਾ। ਅਸੀਂ ਦੂਰ ਖੜ੍ਹੇ ਹਾਂ ਜੀ, ਆਪਾਂ ਚਾਲੀ ਪੰਜਾਹ ਫੁੱਟ ਦੂਰ ਖੜ੍ਹੇ ਹਾਂ ਜਿੱਥੋਂ ਤੁਹਾਨੂੰ ਆਪਾਂ ਇਹ ਸ਼ੌਂਕ ਕਰਾ ਰਹੇ ਹੈਗੇ ਹਾਂ, ਕਿਉਂਕਿ ਛੱਤ ਤੇ ਜਾਣਾ ਜਿਹੜਾ ਉਹ ਅਲਾਊਡ ਨਹੀਂ ਹੈਗਾ। ਬਾਕੀ ਜਿਹੜਾ ਸ਼ੌਂਕ ਐਂਡ ਤੱਕ ਤੁਹਾਨੂੰ ਆਪਾਂ ਇਹਦਾ ਕਰਾਵਾਂਗੇ, ਕਿਹੜੇ ਕਿਹੜੇ ਵਧੀਆ ਛੱਤਾਂ ਜਿਹੜੀਆਂ ਉੱਡੀਆਂ ਹੋਈਆਂ ਨੇ, ਪੂਰੇ ਵਧੀਆ ਪਲੇਅਰ ਨੇ। ਆਪਣੇ ਪਹਿਲਾਂ ਦੋ ਹਫ਼ਤੇ ਜਿਹੜੇ ਉੱਡੇ ਨੇ, ਦੋਨਾਂ ਹਫ਼ਤਿਆਂ 'ਚ ਜਿਹੜੇ ਹੈਗੇ ਆ ਅਲੱਗ-ਅਲੱਗ ਭਰਾਵਾਂ ਦੇ ਨਾਮ ਲੱਗੇ ਆ ਬਾਈ। ਪਹਿਲੇ ਹਫ਼ਤੇ ਜਿਹਨਾਂ ਦੇ ਲੱਗੇ ਸੀ, ਉਹਨਾਂ ਦੇ ਦੂਜੇ ਹਫ਼ਤੇ 'ਚ ਨਹੀਂ ਲੱਗੇ। ਤੇ ਹੁਣ ਇਸ ਵਾਰ ਤੀਜਾ ਹਫ਼ਤਾ ਆ, ਹੁਣ ਤੀਜੇ ਹਫ਼ਤੇ ਦੇ ਵਿੱਚ ਦੇਖੋ ਵੀ ਕਿਹਦੇ ਕਬੂਤਰ ਕਿੰਨੇ ਉੱਡਦੇ ਆ ਤੇ ਕੌਣ ਜਿੱਤਦਾ। ਆਪਣਾ ਪਹਿਲੇ ਹਫ਼ਤੇ ਬਾਈ ਜੀ ਇੱਕ ਕਬੂਤਰ ਟੈਂਕੀ ਤੇ ਬਹਿ ਗਿਆ ਸੀ, ਜਿਹਦੇ ਕਰਕੇ ਅਸੀਂ ਮੈਚ 'ਚੋਂ ਬਾਹਰ ਹੋ ਗਏ ਸੀ, ਕਿਉਂਕਿ ਬਾਹਰ ਵਾਲਾ ਕਬੂਤਰ ਪੈਣਾ ਨਹੀਂ, ਭਾਵੇਂ ਉਹ ਜਿੰਨੇ ਵਜੇ ਮਰਜ਼ੀ ਉੱਡ ਕੇ ਆਵੇ। ਦੂਜੇ ਹਫ਼ਤੇ ਵਿੱਚ ਆਪਣਾ ਤੀਜਾ ਨੰਬਰ ਬਣਿਆ ਸੀ ਜੀ, ਉਹ 'ਚ ਆਪਣੇ ਛੇ ਦੇ ਛੇ ਘਰ ਆ ਗਏ ਸੀ। ਕਿਉਂਕਿ ਜੇਕਰ ਇੱਕ ਕਬੂਤਰ ਦਾ ਵੀ ਤੁਹਾਨੂੰ ਘਾਟਾ ਹੁੰਦਾ ਹੈ ਤੇ ਤੁਸੀਂ ਸਮਝ ਲਓ ਵੀ ਗੇਮ 'ਚੋਂ ਬਾਹਰ ਹੋ। ਸੱਤ ਅੱਠ ਘੰਟੇ ਜਿਹੜੇ ਹੈਗੇ ਆ ਬਰਾਬਰ ਕਰਨੇ ਬਹੁਤ ਔਖੇ ਹੋ ਜਾਂਦੇ ਆ ਬਾਈ। ਇਸ ਕਰਕੇ ਜਿਹੜਾ ਮੈਚ ਦੇ ਵਿੱਚ ਜਿਹੜੇ ਕਿ ਛੇ ਦੇ ਛੇ ਕਬੂਤਰ ਘਰ ਆਉਣੇ ਜਿਹੜੇ ਬਹੁਤ ਜ਼ਰੂਰੀ ਆ ਜੀ। ਇਸ ਟਾਈਮ ਜਿਹੜਾ ਹੈਗਾ ਆ ਪੂਰਾ ਵਧੀਆ ਜਿਹੜਾ ਮੈਚ ਚੱਲ ਰਿਹਾ ਬਾਈ ਜੀ। ਛੇ ਕਬੂਤਰ ਆ, ਛੇ ਦੇ ਛੇ ਉੱਪਰ ਉੱਡ ਰਹੇ ਨੇ, ਸਾਹਮਣੇ ਆ ਬਿਲਕੁਲ। ਉੱਚੇ ਗਏ ਸੀ, ਉੱਚੇ ਹੋ ਕੇ ਨੀਵੇਂ ਆ ਗਏ ਨੇ ਇੱਕ ਵਾਰੀ, ਤੇ ਇੱਕ ਕਬੂਤਰ ਆਲਰੇਡੀ ਨੀਵਾਂ ਹੀ ਫਿਰ ਰਿਹਾ ਆ ਜੀ। ਬਾਕੀ ਜਿਹੜੀ ਅਪਡੇਟ ਹੈਗੀ ਆ ਹੈਰੀ ਪੀਜਨ ਕਲੱਬ ਗਰੁੱਪ ਆ, ਉਹਦੇ ਵਿੱਚ ਆ ਰਹੀ ਆ। ਇੱਕੀ ਖੁੱਡੇ ਵੀਰ ਜੀ ਟੋਟਲ ਉੱਡੇ ਨੇ, ਇੱਕੀ। ਇੱਕੀਆਂ ਖੁੱਡਿਆਂ ਤੋਂ ਛੇ ਛੇ ਕਬੂਤਰ ਉੱਡੇ ਹੋਏ ਨੇ ਜੀ, ਇੱਕੀਆਂ ਇੱਕੀਆਂ ਖੁੱਡਿਆਂ ਤੋਂ ਜੀ। ਔਰ ਵਧੀਆ ਮਾਹੌਲ ਬਣਿਆ ਹੋਇਆ, ਬਹੁਤ ਵਧੀਆ ਚੱਲ ਰਿਹਾ ਮੈਚ ਇਸ ਵੇਲੇ। ਸ਼ੌਂਕ ਜਿਹੜਾ ਪੂਰਾ ਵਧੀਆ ਹੋ ਰਿਹਾ ਬਾਈ ਜੀ। ਔਰ ਅੱਜ ਜਿਹੜੀ ਗੇਮ ਹੈਗੀ ਆ, ਨਾ ਨਾ ਕਰਦੇ ਵੀ ਦੋ ਤਿੰਨ ਤੱਕ ਤਾਂ ਜਾਊਗੀ, ਦੋ ਤਾਂ ਵੱਜ ਹੀ ਜਾਂਦੇ ਆ, ਕਿਉਂਕਿ ਸਾਡੇ ਇੱਥੇ ਹਿੱਟ ਕਬੂਤਰ ਬੜੇ ਬੜੇ ਵਧੀਆ ਹੋਏ। ਪਿਛਲੇ ਮੈਚ ਦੇ ਵਿੱਚ ਜਿਹੜਾ ਹਿੱਟ ਕਬੂਤਰ ਸੀ ਨਿੱਕੂ ਬਰਸੋਲੇ ਦਾ ਸੀ, ਤਿੰਨ ਵੱਜ ਕੇ ਪਚਵੰਜਾ ਮਿੰਟ ਤੇ ਬਾਈ ਨੇ ਖੁੱਡਾ ਆਪਣਾ ਕਟਾ ਦਿੱਤਾ ਸੀ। ਦੋ ਕਬੂਤਰੀਆਂ ਦਿਖਦੀਆਂ ਨਹੀਂ ਸੀ ਤੇ ਬਾਈ ਉਹ ਪੰਜ ਵਜੇ ਉੱਪਰੋਂ ਖੁੱਲ ਗਈਆਂ ਸੀ। ਚਾਰ ਪਚਵੰਜਾ ਤੇ ਮੁਨਸਫ ਉੱਠਿਆ ਸੀ ਤੇ ਪੰਜ ਵਜੇ ਉੱਪਰੋਂ ਕਬੂਤਰੀਆਂ ਖੁੱਲ ਗਈਆਂ ਸੀ। ਪਰ ਜਿਹੜੀ ਇੱਕ ਵਾਰ ਖੁੱਡਾ ਕੱਟਿਆ ਜਾਏ, ਉਹ ਦੁਬਾਰਾ ਪਾਸ ਨਹੀਂ ਹੁੰਦਾ ਕਬੂਤਰ, ਚਾਹੇ ਆਉਣ ਚਾਹੇ ਜਾਣ। ਜਦੋਂ ਇੱਕ ਵਾਰ ਮੁਨਸਫ ਨੇ ਉਠਾ ਦਿੱਤਾ ਤੁਸੀਂ, ਫਿਰ ਉਹ ਖੁੱਡੇ ਤੋਂ ਕੰਮ ਖਤਮ ਬਾਈ। ਇਹਦੇ ਵਿੱਚ ਪਰਸੈਂਟੇਜ ਦੇ ਹਿਸਾਬ ਨਾਲ ਵੀਰ ਜੀ ਇਨਾਮ ਨੇ ਪੰਜਾਹ ਪਰਸੈਂਟ, ਤੀਹ ਪਰਸੈਂਟ ਤੇ ਵੀਹ ਪਰਸੈਂਟ। ਇਸ ਹਿਸਾਬ ਦੇ ਨਾਲ ਜਿਹੜੇ ਹੈਗੇ ਆ ਤਿੰਨ ਇਨਾਮ ਦਿੱਤੇ ਗਏ ਆ ਇਸ ਦੇ ਵਿੱਚ। ਬਾਕੀ ਬਹੁਤ ਵਧੀਆ ਇਸ ਟਾਈਮ ਮੈਚ ਜਿਹੜਾ ਹੈਗਾ ਚੱਲ ਰਿਹਾ ਬਾਬੇ ਦੀ ਕਿਰਪਾ ਦੇ ਨਾਲ। ਇਹਦੇ ਵਿੱਚ ਇੱਕ ਹੈ ਜੀ, ਜਦੋਂ ਤੁਸੀਂ ਪੰਜ ਮਿੰਟ ਬਾਅਦ ਕਬੂਤਰ ਉਡਾ ਦਿੱਤੇ ਨਾ, ਪੰਜ ਮਿੰਟ ਤੋਂ ਬਾਅਦ ਤੁਸੀਂ ਕਬੂਤਰ ਨਹੀਂ ਉਡਾ ਸਕਦੇ, ਵੀ ਛੱਤ ਤੋਂ ਥੱਲੇ ਹੋ ਜਾਣਾ ਹੁੰਦਾ ਆ। ਮੁਨਸਫ ਦੀ ਮਰਜ਼ੀ ਦੇ ਅਨੁਸਾਰ ਹੀ ਸਾਰਾ ਚੱਲਣਾ ਹੁੰਦਾ ਆ। ਤੁਸੀਂ ਥੱਲੇ ਜਾ ਛੱਤ ਤੇ ਘੁੰਮ ਨਹੀਂ ਸਕਦੇ। ਤੇ ਪੰਦਰਾਂ ਮਿੰਟ ਬਾਅਦ ਘੱਟੋ ਘੱਟ ਦਸ ਕਬੂਤਰ ਜਿਹੜੇ ਹੈਗੇ ਆ ਨਾ, ਬਿਨਾਂ ਪਰਾਂ ਤੋਂ ਜਾਂ ਗੁੱਟੀਆਂ ਲਗਾ ਕੇ ਪਰਾਂ ਨੂੰ, ਉਹ ਜਿਹੜੇ ਥੱਲੇ ਛੱਡਣੇ ਪੈਂਦੇ ਆ। ਤੇ ਜੇਕਰ ਛਤਰੀਆਂ ਜਿਵੇਂ ਆ ਦੇਖੋ ਬਈ, ਸਾਡੀਆਂ ਤਿੰਨ ਛਤਰੀਆਂ ਆ ਖੜੀਆਂ ਇਸ ਟਾਈਮ, ਠੀਕ ਆ ਜੀ। ਜੇ ਖੜੀਆਂ ਤੇ ਸ਼ਾਮ ਤੱਕ ਖੜੀਆਂ ਰਹਿਣੀਆਂ, ਤੁਸੀਂ ਇਹਨਾਂ ਨੂੰ ਨੀਚੇ ਨਹੀਂ ਕਰ ਸਕਦੇ, ਤੁਸੀਂ ਇਹਨਾਂ ਨੂੰ ਨੀਚੇ ਕਦੇ ਨਹੀਂ ਕਰ ਸਕਦੇ ਕਿਸੇ ਹਾਲ ਵਿੱਚ ਵੀ ਜੀ। ਬਾਕੀ ਬਾਈ ਜੀ ਬਹੁਤ ਵਧੀਆ ਜਸਕਰਨ ਵੀਰੇ, ਧੰਨਵਾਦ ਬਾਈ। ਤਿੰਨ ਕਬੂਤਰ ਛੱਡੇ ਆਪਾਂ, ਤਿੰਨ ਕਬੂਤਰੀਆਂ ਛੱਡੀਆਂ ਬਾਈ। ਰਾਮ ਰਾਮ ਮੁਕੇਸ਼ ਨਾਗਰ ਬਾਈ। ਔਰ ਇਹ ਘਰ ਵਾਲਾ ਮੈਚ ਆ ਨਾਗਰ ਬਾਈ, ਘਰ ਵਾਲਾ। ਬਹੁਤ ਵਧੀਆ ਔਰ ਵਧੀਆ ਜਿਹੜਾ ਮੈਚ ਬਾਈ ਜੀ ਇਸ ਟਾਈਮ ਚੱਲ ਰਿਹਾ ਆ, ਸ਼ੌਂਕ ਕਰ ਰਹੇ ਹੋ ਤੁਸੀਂ। ਛੱਤ ਫੇਰ ਦੱਸ ਦਈਏ ਜੀ, Virat Pigeon Club ਦੀ ਛੱਤ ਹੈ ਜਿੱਥੇ ਆਪਾਂ ਹੈ ਆ। ਦੂਸਰੀ ਛੱਤ ਤੇ ਜਾ ਕੇ ਵੀ ਬਾਈ ਤੁਹਾਨੂੰ ਥੋੜ੍ਹੀ ਦੇਰ ਬਾਅਦ ਸ਼ੌਂਕ ਕਰਾਉਂਦੇ ਆ, ਕਿਉਂਕਿ ਬਹੁਤ ਸਾਰੇ ਵੀਰ ਕਹਿੰਦੇ ਸੀ ਕਿ ਘਰ ਵਾਲੀਆਂ ਬਾਜ਼ੀਆਂ ਲਾਈਵ ਵੀ ਦਿਖਾਇਆ ਕਰੋ ਤੇ ਅਪਡੇਟ ਵੀ ਦਿਆ ਕਰੋ। ਬਾਈ ਆਪਣੇ ਮੈਚ ਦੇ ਵਿੱਚ ਅਪਡੇਟ ਦੇਣੀ ਔਖੀ ਹੋ ਜਾਂਦੀ ਹੈ, ਕਿਉਂਕਿ ਪੂਰਾ ਮੈਚ ਜਿਹੜਾ ਉਹ ਮੈਨੇਜ ਆਪ ਕਰਨੇ ਪੈਂਦਾ ਸਾਨੂੰ। ਬਾਈ ਵਿਰਾਟ ਥੱਲੇ ਆ, ਖੇਡ ਰਿਹਾ, ਬਦਾਮ ਛਿਲਦਾ ਪਿਆ ਆ, ਬੈਠਾ ਹੋਇਆ ਵਿਰਾਟ। ਬਦਾਮ ਛਿੱਲੇ ਜਾ ਰਹੇ ਨੇ। ਜਿਹੜੇ ਕਬੂਤਰ ਆਪਣੇ ਦੂਜੇ ਨੇ ਬਾਹਰ ਛੱਡਣੇ ਆ, ਉਹਨਾਂ ਨੂੰ ਪਾਉਣੇ ਆ ਜੀ। ਤੇ ਮਨੀਸ਼ ਵੀਰ ਨਾਲ ਲੱਗਾ ਹੋਇਆ ਤੇ ਕਾਲੂ ਵੀਰ ਆਪਣਾ ਬੈਠਾ ਹੋਇਆ ਆ। ਕਾਲੂ ਵੀਰੇ ਆ ਜਾਓ ਤੁਸੀਂ ਇੱਥੇ, ਕੋਈ ਗੱਲ ਨਹੀਂ, ਉੱਪਰੋਂ ਸਾਰਾ ਦਿਖਦਾ ਨਾ, ਫਿਰ ਇੱਥੇ ਬਿੱਲੀ ਬੁੱਲੀ ਨਾ ਆ ਜਾਏ, ਧਿਆਨ ਰੱਖਿਓ। ਨਾਲੇ ਇੱਧਰ ਛਾਵੇਂ ਕਰ ਲਓ ਕੁਰਸੀ, ਇੱਧਰ ਕਰ ਦਿੰਦੇ ਚਾਦਰ। ਕਈ ਵਾਰ ਛੱਤ ਦੇ ਉੱਤੇ ਬਿੱਲੀ ਆਉਣ ਦਾ ਵੀ ਖਤਰਾ ਹੁੰਦਾ, ਇਸ ਕਰਕੇ ਜਿਹੜਾ ਉੱਪਰ ਵੀ ਧਿਆਨ ਰੱਖਣੇ ਪੈਂਦਾ ਜੀ, ਕਿਉਂਕਿ ਛੱਤ ਸਾਡੀ ਨੀਵੀਂ ਆ ਤੇ ਆ ਨਾਲ ਆ ਚੁਆਰਾ, ਬਿਲਕੁਲ ਨਾਲ ਆ ਘਰ ਦੇ। ਪੰਜਾਹ ਫੁੱਟ ਮੈਕਸੀਮਮ ਹੈ ਇਹਦੀ ਜਿਹੜੀ ਹੈਗੀ ਆ ਦੂਰੀ, ਪੰਜਾਹ ਫੁੱਟ ਤੋਂ ਵੀ ਘੱਟ ਆ। ਤੇ ਆਪਣੇ ਕਬੂਤਰ ਇੱਥੇ ਵੀ ਬੈਠ ਜਾਂਦੇ ਆ, ਪਰ ਇਹ ਕਬੂ ਚੁਆਰਾ ਸਾਨੂੰ ਵਿੱਚ ਮਿਲਦਾ, ਕਿਉਂਕਿ ਸਾਡੇ ਸਾਰੇ ਕਬੂਤਰ ਇਹਦੇ ਤੇ ਬੈਠਦੇ ਆ, ਇਹ 'ਤੇ ਬੈਠ ਕੇ ਜਿਹੜੇ ਉਹ ਘਰੇ ਆਉਂਦੇ ਆ ਜੀ। ਆਪਾਂ ਜਿੰਨੇ ਵੀ ਮੈਚ ਕਰਾਏ ਆ, ਉਹਦੇ ਵਿੱਚ ਅਸੀਂ ਨਾਲ ਲੱਗਦੀ ਛੱਤ ਜਾਂ ਕਿਸੇ ਦਾ ਵੀ ਕਬੂਤਰ ਲਾਗੇ ਬੈਠਦਾ ਸੀ, ਉਹ ਆਪਾਂ ਉਹਨਾਂ ਨੂੰ ਦਿੰਦੇ ਸੀ ਜੀ, ਕਿਉਂਕਿ ਜਦੋਂ ਕਬੂਤਰ ਕਿਸੇ ਦੇ ਇੱਕ ਥਾਂ 'ਤੇ ਬੈਠਦੇ ਆ, ਉਹ ਚੀਜ਼ ਉਹਦੀ ਬਣਦੀ ਵੀ ਆ, ਕਿਸੇ ਵੀ ਬੰਦੇ ਦੀ ਹੋਵੇ। ਤੇ ਰੂਲ ਜਿਹੜੇ ਹੈਗੇ ਆ, ਕਮੇਟੀ ਜਿਹੜੀ ਤੈਅ ਕਰਦੀ, ਸਾਰੇ ਬੰਦਿਆਂ ਦੀ ਸਹਿਮਤੀ ਦੇ ਨਾਲ ਬਣਦੇ ਆ ਜਿੰਨੇ ਵੀ ਹੈਗੇ। ਜੇ ਕਿਸੇ ਨੂੰ ਕੋਈ ਵੀ ਪ੍ਰੋਬਲਮ ਹੋਵੇ ਤੇ ਉਹ ਆਪਣਾ ਜਿਹੜਾ ਹੈਗਾ ਆ ਆਪਣੀ ਪ੍ਰੋਬਲਮ ਦੱਸ ਸਕਦਾ ਵੀ ਮੈਨੂੰ ਇਸ ਚੀਜ਼ ਤੋਂ ਇਤਰਾਜ਼ ਹੈ ਜੀ। ਤੇ ਸਾਰਿਆਂ ਦੀ ਜਿਹੜੀ ਹੈਗੀ ਆ ਇਹਦੇ ਵਿੱਚ ਸਹਿਮਤੀ ਲੈਣੀ ਬਹੁਤ ਜ਼ਰੂਰੀ ਹੁੰਦੀ ਆ। ਇੱਕ ਬੰਦਾ ਆਪਣੀ ਮਰਜ਼ੀ ਦੇ ਨਾਲ ਕੁਝ ਨਹੀਂ ਕਰ ਸਕਦਾ। ਜੇ ਕੋਈ ਦਿੱਕਤ ਆਉਂਦੀ ਆ, ਇੱਕ ਬੰਦੇ ਕੋਲ ਨਹੀਂ ਇਹਦਾ ਫੈਸਲਾ ਹੁੰਦਾ, ਤਾਂ ਕਮੇਟੀ ਜਿਹੜੀ ਰਲ ਕੇ ਫੈਸਲਾ ਲੈਂਦੀ ਆ ਬਈ ਇਸ ਚੀਜ਼ ਦਾ।
ਇਸ ਟਾਈਮ ਜਿਹੜਾ ਹੈਗਾ ਆ ਪੂਰਾ ਵਧੀਆ ਮਾਹੌਲ ਬਣਿਆ ਹੋਇਆ ਜੀ। ਤੇ ਫਿਰ ਤੁਹਾਨੂੰ ਦੱਸ ਦਈਏ, ਆਪਣਾ ਕਾਲੂ ਵੀਰ ਆਏ ਹੋਏ ਆ ਸੇਠੀ ਦੇ ਕੋਠੇ ਤੋਂ। ਮੁਨਸਫ ਜਿਹੜੇ ਹੈਗੇ ਆ ਓਪੋਜਿਟ ਪਾਰਟੀਆਂ ਦੇ। ਬਈ ਕਈ ਵਾਰ ਬੰਦੇ ਪੁੱਛਦੇ ਆ ਵੀ ਕਿੱਦਾਂ ਚੈੱਕ ਹੁੰਦਾ ਆ। ਵੀਰੇ, ਓਪੋਜਿਟ ਪਾਰਟੀਆਂ ਜਿਹੜੀਆਂ ਆਪਸ ਵਿੱਚ ਬਾਜ਼ੀਆਂ ਲੱਗਦੀਆਂ, ਉਹਨਾਂ ਦੇ ਮੁਨਸਫ ਇੱਕ ਦੂਜੇ ਦੇ ਘਰ ਭੇਜੇ ਜਾਂਦੇ ਆ ਔਰ ਹਰ ਘੰਟੇ ਬਾਅਦ ਜਿਹੜੀ ਇਹਦੀ ਰਿਪੋਰਟ ਦਿੱਤੀ ਜਾਂਦੀ ਆ। ਕੋਈ ਜਿਹੜਾ ਕੋਈ ਰਿਪੋਰਟ ਨਹੀਂ ਦਊਗਾ, ਆਪਣੀ ਅਪਡੇਟ ਨਹੀਂ ਦਊਗਾ ਗਰੁੱਪ ਦੇ ਵਿੱਚ, ਉਹਦਾ ਖੁੱਡਾ ਕੱਟ ਦਿੱਤਾ ਜਾਂਦਾ ਬਾਈ, ਉਹਦਾ ਖੁੱਡਾ ਕੱਟ ਦਿੱਤਾ ਜਾਂਦਾ। ਜੇ ਕਿਸੇ ਨੇ ਇਹਦੇ ਵਿੱਚ ਆਪਣੀ ਰਿਪੋਰਟ ਨਹੀਂ ਦਿੱਤੀ, ਅਪਡੇਟ ਨਹੀਂ ਦਿੱਤੀ ਵੀ ਕਿੱਥੇ ਉੱਡਦੇ ਆ। ਇਹ ਵੀ ਦੱਸਣੇ ਪੈਂਦਾ ਕਬੂਤਰ ਨੀਵੇਂ ਉੱਡਦੇ ਆ, ਉੱਚੇ ਉੱਡਦੇ ਆ, ਬੰਦ ਗਏ ਆ, ਕਿੰਨੇ ਬੈਠ ਗਏ ਆ, ਕਿੰਨੇ ਉੱਡਦੇ ਪਏ ਆ। ਹਰ ਚੀਜ਼ ਜਿਹੜੀ ਹੈਗੀ ਆ ਪ੍ਰੋਪਰ ਦੱਸਣੇ ਪੈਂਦੀ ਆ ਹਰ ਘੰਟੇ ਬਾਅਦ। ਤੇ ਜੇਕਰ ਕੋਈ ਕਬੂਤਰ ਬੈਠਦਾ, ਉਹਦਾ ਟਾਈਮ ਨਾਲ ਹੀ ਵਿੱਚ ਬੋਲਣੇ ਪੈਂਦਾ ਆ, ਦੱਸਣਾ ਪੈਂਦਾ ਵੀ ਇੰਨੇ ਵੱਜ ਕੇ ਇੰਨੇ ਮਿੰਟ ਤੇ ਕਬੂਤਰ ਬੈਠ ਗਿਆ। ਉਸ ਤੋਂ ਬਾਅਦ ਜਿਹੜਾ ਹੈਗਾ ਆ, ਫਿਰ ਜਿੰਨੇ ਕਬੂਤਰ ਉੱਡਦੇ ਹੋਣਗੇ ਸਾਰਿਆਂ ਦਾ ਟਾਈਮ ਨੋਟ ਕਰਕੇ ਉਹਨਾਂ ਦੇ ਘੰਟੇ ਮਿੰਟ ਜਿਹੜੇ ਉਹ ਜਮ੍ਹਾਂ ਹੋਣਗੇ। ਫਿਰ ਉਹ ਜਿਹੜੀ ਟੋਟਲ ਘੰਟੇ ਬਣਨਗੇ, ਉਹਦੇ ਹਿਸਾਬ ਦੇ ਨਾਲ ਜਿਹਦੇ ਜ਼ਿਆਦਾ ਘੰਟੇ ਆ, ਫਸਟ, ਸੈਕੰਡ, ਥਰਡ ਜਿਹੜੇ ਇਨਾਮ ਉਹਦੇ ਹਿਸਾਬ ਨਾਲ ਦਿੱਤੇ ਜਾਂਦੇ ਆ ਜੀ। ਦੋ ਕਬੂਤਰ ਮਨੀਸ਼ ਉੱਚੇ ਆ, ਇੱਕ ਹਰੀ ਕੱਛ ਵਾਲਾ, ਦੂਜਾ ਪਤਾ ਨਹੀਂ ਉਹਨਾਂ ਕਿਹੜਾ।
ਬੋਤਲ।
ਬੋਤਲ ਆ।
ਗੁਲਾਬੀ ਹਰੇ ਵਾਲੀ।
ਠੀਕ ਆ, ਠੀਕ ਆ। ਆ ਡੰਡੇ ਵਾਲਾ ਜਿਹੜਾ ਇੱਧਰ ਨੂੰ ਉੱਡਦਾ। ਆਹੋ, ਇੱਧਰ ਹੀ ਇੱਦਾਂ ਹੀ ਉੱਡਦਾ ਏ। ਇੱਕ ਕਬੂਤਰ ਆਪਣੇ ਕਬੂਤਰਾਂ ਨਾਲ ਕੋਈ ਬਾਹਰੋਂ ਆ ਕੇ ਲੱਗਾ ਹੋਇਆ ਨਾਲ, ਸਵੇਰ ਦਾ ਨਾਲ ਹੀ ਉੱਡ ਰਿਹਾ ਜੀ ਉਹ। ਪਿਓਰ ਚਿੱਟਾ ਉਹ ਹੈ ਨਾ?
ਫਿੱਕੀ ਜਿਹੀ ਕੱਛ ਲੱਗੀ ਆ ਉਹਦੀ।
ਆ ਫਿੱਕੀ ਜਿਹੀ ਲੱਗਦੀ ਆ ਹਨਾ, ਫਿੱਕੀ ਜਿਹੀ ਆ, ਦਿਖਦੀ ਨਹੀਂ ਹੈਗੀ।
ਫਿੱਕੀ ਕੱਛ ਲੱਗੀ।
ਇੱਕ ਕਬੂਤਰ ਕਿਸੇ ਦਾ ਬਾਹਰੋਂ ਆ ਕੇ ਨਾਲ ਜੀ ਆਪਣੇ ਕਬੂਤਰਾਂ ਦੇ ਲੱਗਾ ਹੋਇਆ, ਉਹ ਵੀ ਉੱਡ ਰਿਹਾ ਹੈਗਾ ਆ। ਤੇ ਕਈ ਆਉਂਦੇ ਜਾਂਦੇ ਅੱਜ ਉੱਪਰ, ਕਾਫੀ ਆ ਕੇ ਰਲਦੇ ਆ ਨਾਲ, ਫੇਰ ਚਲੇ ਜਾਂਦੇ ਆ, ਕਿਉਂਕਿ ਅੱਜ ਬਾਜੀ ਉੱਡੀ ਆ। ਪੂਰਾ ਗੁਰਦਾਸਪੁਰ ਜ਼ਿਲ੍ਹਾ ਵੀ ਅੱਜ ਬਾਜੀ ਨਾਲ ਉੱਡਿਆ ਹੋਇਆ ਜੀ। ਉੱਧਰ ਦੇਸੀ ਕਬੂਤਰ ਉੱਡਦੇ ਨੇ ਜ਼ਿਆਦਾ, ਤੇ ਉੱਧਰ ਵੀ ਜਿਹੜੇ ਹੈਗੇ ਆ ਉੱਡ ਰਹੇ ਨੇ।
ਅੱਗੇ ਇੱਕ ਨੀਲਾ ਵੀ ਆਇਆ ਜਿਹੜਾ।
ਨੀਲਾ ਕਬੂਤਰ ਵੀ ਅੱਗੇ ਵਿੱਚ ਦੱਸਦੇ ਨੇ ਕਿ ਇੱਕ ਆ ਕੇ ਵਿੱਚ ਵੜ ਕੇ ਤੇ ਫੇਰ ਨਿਕਲ ਗਿਆ। ਕਈ ਕਬੂਤਰ ਆਉਂਦੇ ਜਾਂਦੇ ਨੇ, ਕਿਉਂਕਿ ਅੱਜ ਬਾਜੀ ਆ, ਅੱਜ ਗਰਮੀ ਵੀ ਪੈ ਰਹੀ ਆ, ਤੇ ਜਿਹੜੇ ਸਮਾਨ ਗਲਤ ਲੱਗਾ ਹੁੰਦਾ ਉਹ ਕਬੂਤਰ ਫਿਰ ਸਾਡੇ ਪਿੰਡ ਦੇ ਲਾਗੇ ਦਰਿਆ ਆ ਤੇ ਉੱਥੇ ਆ ਕੇ ਡੁਬਕੀਆਂ ਵੀ ਲਾਉਂਦੇ ਆ ਜੀ। ਤੇ ਪੂਰਾ ਨਜ਼ਾਰਾ ਜਿਹੜਾ ਇਸ ਟਾਈਮ ਬਾਜੀ ਦਾ ਬਣਿਆ ਹੋਇਆ ਹੈ ਜੀ। ਸਾਰੇ ਭਰਾ ਜਿਹੜੇ ਹੈਗੇ ਇੰਜੋਇਮੈਂਟ ਕਰਦੇ ਆ। ਜਿੱਦਾਂ ਜਿੱਦਾਂ ਟਾਈਮ ਵਧਣਾ ਆ ਨਾ, ਇੱਥੇ ਰੌਣਕਾਂ ਵੱਧਦੀਆਂ ਜਾਂਦੀਆਂ ਹਰ ਛੱਤ ਤੇ। ਫਿਰ ਜਿਹੜੀਆਂ ਛੱਤਾਂ ਤੇ ਕਬੂਤਰ ਉੱਡਦੇ ਹੁੰਦੇ ਆ, ਉੱਥੇ ਕਈ ਕਈ ਵੀਹ ਵੀਹ ਪੱਚੀ ਪੱਚੀ ਬੰਦੇ, ਸੌ ਸੌ ਬੰਦਾ ਵੀ ਇਕੱਠਾ ਹੋ ਜਾਂਦਾ ਆ, ਕਿਉਂਕਿ ਇੰਟਰਸਟ ਬਹੁਤ ਜ਼ਿਆਦਾ ਬਣਿਆ ਹੁੰਦਾ ਆ ਸਾਰਿਆਂ ਦਾ।
ਅੱਜ ਆਪਾਂ ਬਈ ਇੱਕ ਕਬੂਤਰ ਅਲਟੋ ਵਾਲੀ ਬਾਜੀ ਤੇ ਵੀ ਛੱਡਿਆ ਹੋਇਆ ਸ਼ਾਹ ਨੰਗਲ ਦੇ ਨਾਂ ਤੇ। ਬਈ ਇੱਕ ਦੱਸ ਦਈਏ, ਸ਼ਾਹ ਨੰਗਲ ਜਿਹੜਾ ਕਾਕੂ ਬਾਈ ਨੰਗਲ ਵਾਲਾ, ਉਹ ਆਪਣੇ ਘਰੇ ਉਹਦੇ ਕਬੂਤਰ ਆ, ਆਪਣੇ ਘਰੇ ਉੱਡਦੇ ਆ, ਉਹਦੇ ਨਾਂ ਤੇ ਇੱਥੋਂ ਹੀ ਉੱਡਦੇ ਆ ਕਬੂਤਰ। ਤੇ ਕਈ ਵਾਰ ਕਿਉਂਕਿ ਉਹ ਬਾਈ ਹੁਣੀ ਨਿਊਜ਼ੀਲੈਂਡ ਬੈਠੇ ਆ, ਤੇ ਅੱਜ ਉਹਨਾਂ ਦੇ ਨਾਂ ਤੇ ਜਿਹੜੀ ਸ਼ਾਹ ਨੰਗਲ ਦੇ ਨਾਂ ਤੇ ਕਬੂਤਰੀ ਆ ਜਿਹੜੀ ਉੱਡ ਰਹੀ ਆ ਜੱਗਾ ਪਿੰਡ, ਜਿਹੜੀ ਬੌਲੀ ਵਾਲੀ ਬਾਜੀ ਸੀ ਨਾ ਅਲਟੋ ਵਾਲੀ ਪਿਛਲੇ ਸਾਲ ਕੈਂਸਲ ਹੋ ਗਈ ਸੀ, ਉਹ ਅੱਜ ਉੱਥੇ ਉੱਡ ਰਹੀ ਆ ਜੀ। ਤੇ ਉਹ ਦੁਆਬਾ ਟੀਵੀ ਤੇ ਲਾਈਵ ਚੱਲ ਰਹੀ ਆ ਬਾਈ ਉਹ ਵੀ ਬਾਜੀ। ਤੇ ਕਿਉਂਕਿ ਆਪਣੇ ਜਿੰਨੇ ਲਾਈਵ ਕਰਦੇ ਨੇ ਭਰਾ ਨੇ ਆਪਣੇ, ਆਪਾਂ ਕਿਸੇ ਤੋਂ ਬਈ ਜੈਲਸੀ ਨਹੀਂ ਕਰਦੇ, ਕਿਉਂਕਿ ਸਾਰੇ ਆਪਣੇ ਭਰਾ ਨੇ, ਠੀਕ ਆ। ਪਰਮਾਤਮਾ ਨੇ ਜਿਹਨੂੰ ਦੇਣਾ, ਜਿੱਥੇ ਮਿਹਨਤ ਜਿਹਨੇ ਕਰਨੀ ਆ ਉਹਨੇ ਬਈ ਖਾਣਾ ਆ, ਉਹਦਾ ਦਿੱਤਾ ਜਿਹੜਾ ਪਰਮਾਤਮਾ ਦਾ ਦਿੱਤਾ ਸਾਰੇ ਖਾਂਦੇ ਨੇ। ਬਾਈ ਉੱਥੇ ਸ਼ਾਇਦ ਚੁਰਾਸੀ ਕਬੂਤਰ ਉੱਡੇ ਆ ਬੌਲੀ ਆ ਜਿਹੜੇ ਜੱਗੇ ਪਿੰਡ ਉੱਡੇ ਆ। ਤੇ ਇੱਥੇ ਜਿਹੜੇ ਆਪਣੇ ਇੱਕੀ ਖੁੱਡੇ ਉੱਡੇ ਨੇ, ਛੇ ਛੇ ਕਬੂਤਰ ਜਿਹੜੇ ਹੈਗੇ ਆ ਹਰ ਛੱਤ ਤੋਂ ਉੱਡੇ ਹੋਏ ਨੇ ਇੱਥੇ ਬਾਈ ਜੀ। ਛੇ ਛੇ ਕਬੂਤਰ ਜਿਹੜੇ ਸਾਰੀਆਂ ਛੱਤਾਂ ਤੋਂ ਉੱਡੇ ਨੇ। ਤੇ ਮੈਚ ਜਿਹੜਾ ਪੂਰਾ ਇੰਟਰਸਟਿੰਗ ਆ। ਫਿਰ ਤੁਹਾਨੂੰ ਦੱਸ ਦਈਏ ਕਿਹੜੇ ਕਿਹੜੇ ਭਰਾ ਦੇ ਲਿਸਟ ਜਿਹੜੀ ਹੈਗੀ ਆ ਇੱਕ ਵਾਰ ਸਾਡੇ ਕੋਲ ਆ ਜਾਏਗੀ। ਥੋੜ੍ਹੇ ਬਹੁਤ ਨਾਮ ਮੈਨੂੰ ਯਾਦ ਨੇ, ਤੁਹਾਨੂੰ ਦੱਸ ਦਿੰਨੇ ਆ ਜੀ। ਸ਼ੋਕੂ ਭੰਗਾਲਾ, ਘੀਕਾ ਆਲੋ ਭੱਟੀ ਤੇ ਰਾਧੇ ਮੁਕੇਰੀਆਂ, ਕੋਟੀਆਂ ਮੁਕੇਰੀਆਂ, ਕੇਟੀ ਮੁਕੇਰੀਆਂ, ਹੈਪੀ ਮੁਕੇਰੀਆਂ, ਸੇਠੀ ਮੁਕੇਰੀਆਂ, ਬਾਬਾ ਪਵਨ ਮੁਕੇਰੀਆਂ, ਲਾਲੋ ਮੁਕੇਰੀਆਂ, ਐਮਸੀ ਮੁਕੇਰੀਆਂ, ਬੱਗਾ ਫੱਤਣ ਚੱਕ, ਮੰਗਾ ਦਸੂਆ, ਪੰਮਾ ਹਾਜੀਪੁਰ, ਨਿੱਕੂ ਬਰਸੋਲਾ, ਗੁਰਨਾਮ ਫੌਜੀ ਦਰਾਂਗਲਾ ਤੇ ਇੱਕ Virat Pigeon Club ਦੀ ਛੱਤ ਆ। ਹੋ ਫੌਜੀ ਹਵੇਲ ਚੰਗ ਵੀ ਇੱਕ ਛੱਤ ਹੈਗੀ ਆ ਵਿੱਚ ਜੀ। ਕਹਿਣ ਦਾ ਮਤਲਬ ਇੱਕੀ ਛੱਤਾਂ ਜਿਹੜੀਆਂ ਟੋਟਲ ਨੇ ਬਈ ਜਿਹੜੀਆਂ ਉੱਡ ਰਹੀਆਂ ਨੇ। ਬਾਕੀ ਮਿੱਤਰੋ ਨਵੀਂ ਅਪਡੇਟ ਤੁਹਾਨੂੰ ਦੂਸਰੀ ਛੱਤ ਤੇ ਜਾ ਕੇ ਦਿੰਨੇ ਆ, ਵੇਟ ਕਰੋ, ਇੰਤਜ਼ਾਰ ਕਰੋ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ। ਥੋੜ੍ਹੀ ਦੇਰ ਵੇਟ ਕਰੋ ਵੀਰੇ, ਦੂਜੀ ਛੱਤ ਤੇ ਜਾ ਕੇ ਅਪਡੇਟ ਦਿੰਨੇ ਆ ਜੀ। ਧੰਨਵਾਦ ਜੀ।